ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਪਿਛਲੇ 2-4 ਦਿਨ ਤੋਂ ਸ੍ਰੀ ਜਪੁਜੀ ਸਾਹਿਬ ਇਹਦੀ ਸੰਥਿਆ, ਸ਼ੁੱਧ ਉਚਾਰਨ ਅਤੇ ਸੰਖੇਪ ਅਰਥ ਕਰਨ ਵਾਸਤੇ ਆਪਾਂ ਜੋ ਸੰਗਤਾਂ ਦੇ ਹੁਕਮ ਅਨੁਸਾਰ ਜੋ ਸ਼ੁਰੂ ਕੀਤਾ ਹੈ ਪ੍ਰੋਗਰਾਮ, ਉਹਦੇ ਅਨੁਸਾਰ ਆਪਾਂ 11 ਪੌੜੀਆਂ ਤੱਕ 2 ਦਿਨਾਂ ਦੇ ਵਿੱਚ ਆਪਾਂ ਜਾਪ ਵੀ ਕੀਤਾ ਹੈ ਤੇ ਸੰਖੇਪ ਅਰਥ ਵੀ ਕੀਤਾ ਹੈ। ਅੱਜ ਫੇਰ ਦੁਬਾਰਾ ਸੱਤਵੀਂ ਪੌੜੀ ਤੋਂ ਆਪਾਂ ਦੁਬਾਰਾ ਪਾਠ ਸ਼ੁਰੂ ਕਰਦੇ ਹਾਂ ਅਤੇ ਉਸ ਤੋਂ ਅੱਗੇ ਦੀਆਂ ਪੰਜ ਪੌੜੀਆਂ, ਜਿਵੇਂ 11ਵੀਂ ਪੌੜੀ ਤੋਂ ਅੱਗੇ ਪੰਜ ਪੌੜੀਆਂ, ਉਹਨਾਂ ਦਾ ਅੱਜ ਆਪਾਂ ਉਚਾਰਨ ਸ਼ੁੱਧ ਕਰਾਂਗੇ, ਕੋਸ਼ਿਸ਼ ਕਰਾਂਗੇ ਸ਼ੁੱਧ ਕਰਨ ਦੀ, ਅਤੇ ਨਾਲ ਹੀ ਉਹਨਾਂ ਦੇ ਜਿਹੜੇ ਸ਼ਬਦੀ ਅਰਥ ਹੈ, ਸੰਖੇਪ ਅਰਥ ਹੈ, ਉਹ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ, ਤਾਂ ਵਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ, ਜੇ ਤਿਸ ਗੁਣ ਕੋਇ ਕਰੇ। ਸੁਣਿਐ ਸਿੱਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸਰ ਬ੍ਰਹਮਾ ਇੰਦ, ਸੁਣਿਐ ਮੁਖ ਸਾਲਾਹਣ ਮੰਦ। ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸਾਹਿਤ ਸਿਮਰਿਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸਨਾਨ। ਸੁਣਿਐ ਪੜ ਪੜ ਪਾਵਹਿ ਮਾਨ, ਸੁਣਿਐ ਲਾਗੈ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ। ਸੁਣਿਐ ਸੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਵਹਿ ਰਾਹੋ। ਸੁਣਿਐ ਹਾਥ ਹੋਵੇ ਅਸ ਗਾਹੋ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਗੁਰੂ ਸੰਗਤ ਜੀ, ਕੱਲ੍ਹ ਆਪਾਂ ਇਥੋਂ ਤੱਕ 11ਵੀਂ ਪੌੜੀ ਤੱਕ ਆਪਾਂ ਜਿਹੜੇ ਸੀ ਸੰਖੇਪ ਅਰਥ ਵੀ ਕੀਤੇ ਸੀ ਅਤੇ ਇਹਦਾ ਜਾਪ ਵੀ ਕੀਤਾ ਸੀ। ਅੱਜ ਆਪਾਂ 11ਵੀਂ ਪੌੜੀ ਤੋਂ ਅੱਗੇ ਪੰਜ ਪੌੜੀਆਂ ਦਾ ਪਹਿਲਾਂ ਗੁਰਬਾਣੀ ਪੜ੍ਹਾਂਗੇ, ਉਸ ਤੋਂ ਬਾਅਦ ਇਹਦੇ ਸੰਖੇਪ ਅਰਥ ਕਰਾਂਗੇ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹਿ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮੱਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪੰਚੇ ਸੋਹਹਿ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਗੁਰੂ ਸੰਗਤ ਜੀ, ਆਪਾਂ ਨੂੰ ਇੱਥੋਂ ਜਿੱਥੋਂ ਮੰਨੇ ਕੀ ਗਤ ਕਹੀ ਨਾ ਜਾਏ ਪੌੜੀ ਸ਼ੁਰੂ ਹੁੰਦੀ ਹੈ, ਇੱਥੋਂ ਆਪਾਂ ਅੱਜ ਇਹਦੇ ਸੰਖੇਪ ਅਰਥ ਕਰਾਂਗੇ ਜੀ। ਮੰਨੇ ਕੀ ਗਤ ਕਹੀ ਨਾ ਜਾਏ, ਜਿਹੜਾ ਗੁਰੂ ਮਹਾਰਾਜ ਦਾ ਹੁਕਮ ਮੰਨ ਲੈਂਦਾ, ਜਿਹੜਾ ਗੁਰਬਾਣੀ ਨੂੰ ਮਨ 'ਚ ਵਸਾ ਲੈਂਦਾ, ਉਹਦੀ ਗਤੀ, ਉਹਦੀ ਚਾਲ, ਉਸ ਬਾਰੇ ਕਿਹਾ ਨਹੀਂ ਜਾ ਸਕਦਾ। ਜੇ ਕੋ ਕਹੈ ਪਿਛੈ ਪਛਤਾਏ, ਜੇ ਕੋਈ ਕਹਿ ਲੈਂਦਾ ਨਾ, ਉਹ ਫਿਰ ਪਛਤਾਉਂਦਾ ਰਹਿੰਦਾ, ਜਾਂ ਤੇ ਕਹਿੰਦਾ ਵੀ ਮੇਰੇ ਕੋਲ ਕਿਹਾ ਨਹੀਂ ਗਿਆ। ਉਹ ਇੱਕ ਉਦਾਹਰਣ ਹੈ, ਇੱਕ ਆਦਮੀ ਰੋਜ਼ ਸ਼ਰਾਬ ਪੀਂਦਾ, ਗਲਤ ਕੰਮ ਕਰਦਾ, ਜੇ ਕਿਸੇ ਮਹਾਰਾਜ ਸੰਤ ਮਹਾਂਪੁਰਸ਼ ਦੀ ਨਜ਼ਰ ਪੈ ਗਈ ਉਹਦੇ ਤੇ, ਉਹਨੇ ਨਸ਼ੇ ਛੱਡ ਦਿੱਤੇ, ਅੰਮ੍ਰਿਤ ਛਕ ਲਿਆ, ਕੀਰਤਨ ਸਿੱਖ ਲਿਆ, ਕੀਰਤਨ ਕਰਨ ਲੱਗ ਪਿਆ, ਨਿਤਨੇਮੀ ਹੋ ਗਿਆ, ਤੇ ਆਪਾਂ ਤੇ ਇਹ ਇੰਨਾ ਹੀ ਕਵਾਂਗੇ ਨਾ ਕਿ ਉਹਨੇ ਕੀਰਤਨ ਸਿੱਖ ਲਿਆ, ਉਹ ਪਹਿਲਾਂ ਸ਼ਰਾਬ ਪੀਂਦਾ ਸੀ, ਹੁਣ ਉਹਨੇ ਕੀਰਤਨ ਸਿੱਖ ਲਿਆ। ਪਰੰਤੂ ਜਿਹੜਾ ਉਹ ਜਾਪ ਕਰਦਾ, ਗੁਰਬਾਣੀ ਜਿਹੜੀ ਪੜ੍ਹਦਾ, ਜਿੰਨਾ ਉਹ ਨਿਤਨੇਮ ਕਰਦਾ, ਕਿਉਂਕਿ ਜਿਹੜੇ ਵਾਹਿਗੁਰੂ ਨੂੰ ਮਿਲਦੇ ਆ ਨਾ, ਉਹ ਦੱਸਦੇ ਨਹੀਂ ਕਿਸੇ ਨੂੰ। ਜਿੰਨੇ ਪਰਮਾਤਮਾ ਦੇ ਨਾਲ ਜਿਨ੍ਹਾਂ ਦਾ ਮਿਲਾਪ ਹੁੰਦਾ ਨਾ, ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਉਹ ਸਾਰਾ ਕੁਝ ਗੁਪਤ ਰੱਖਦੇ ਆ, ਉਹ ਨਹੀਂ ਦੱਸਦੇ, ਉਹ ਮਨ ਹੀ ਮਨ ਵਿਸਮਾਦ ਹੁੰਦੇ ਆ। ਜਿਸ ਤਰ੍ਹਾਂ ਗੁੰਗਾ ਗੁੜ ਖਾ ਕੇ ਮਨ ਦੇ ਮਨ ਹੀ ਆਨੰਦੋ ਆਨੰਦ ਹੋ ਜਾਂਦਾ, ਪਰ ਉਹ ਦੱਸ ਨਹੀਂ ਸਕਦਾ ਕਿ ਕਿੰਨਾ ਕੁ ਸਵਾਦ ਆ ਗਿਆ। ਇਸੇ ਤਰ੍ਹਾਂ ਹੀ ਜਿਹੜੇ ਪ੍ਰਮਾਤਮਾ ਦਾ ਹੁਕਮ ਮੰਨ ਲੈਂਦੇ ਆ ਨਾ, ਉਹਨਾਂ ਦੀ ਗਤੀ, ਉਹਨਾਂ ਦੀ ਚਾਲ, ਉਹਦੇ ਬਾਰੇ ਕਿਹਾ ਨਹੀਂ ਜਾ ਸਕਦਾ ਕਿ ਕਿੱਡਾ ਕੁ ਦਾਨੀ ਹੋ ਗਿਆ, ਇਹ ਕਿੱਡਾ ਕੁ ਭਗਤ ਬਣ ਗਿਆ, ਇਹ ਕਿਹਾ ਨਹੀਂ ਜਾ ਸਕਦਾ। ਜੇ ਕੋਈ ਕਹਿੰਦਾ ਹੈ ਨਾ, ਉਹ ਵੀ ਪਛਤਾਉਂਦਾ ਰਹਿੰਦਾ। ਉਹ ਕਹਿੰਦਾ ਨਹੀਂ, ਉਹ ਤੇ ਗੱਲ ਵੱਡੀ ਜ਼ਿਆਦੀ ਸੀ ਤੇ ਮੈਂ ਘੱਟ ਦੱਸ ਸਕਿਆ ਵਾਂ, ਬਾਕੀ ਮੈਨੂੰ ਸਾਰਾ ਪਤਾ ਨਹੀਂ ਉਹਦੇ ਬਾਰੇ। ਕਾਗਦ ਕਲਮ ਨਾ ਲਿਖਣ ਹਾਰ, ਜਿਹੜੇ ਕਾਗਜ਼ ਤੇ ਕਲਮਾਂ ਨੇ ਨਾ, ਇਹ ਵੀ ਇੱਕ ਸੰਤ ਆ ਜਿਹੜਾ ਬ੍ਰਹਮ ਗਿਆਨੀ ਕੀ ਮਿੱਤ ਬ੍ਰਹਮ ਗਿਆਨੀ ਜਾਣੈ। ਜਿਹੜੇ ਬ੍ਰਹਮ ਗਿਆਨੀ ਹੁੰਦੇ ਆ ਨਾ, ਜਿਹੜੇ ਗੁਰੂ ਮਹਾਰਾਜ ਦਾ ਹੁਕਮ ਮੰਨ ਲੈਂਦੇ ਆ, ਤੇ ਉਹਨਾਂ ਬਾਰੇ ਕੋਈ ਨਹੀਂ ਲਿਖ ਸਕਦਾ ਕਿ ਉਹਨਾਂ ਦੀ ਵਡਿਆਈ ਕੀ ਹੈ। ਮੰਨੇ ਕਾ ਬਹਿ ਕਰਨ ਵਿਚਾਰ, ਜਿਹੜੇ ਹੁਕਮ ਮੰਨ ਲੈਂਦੇ ਆ ਨਾ ਪ੍ਰਮਾਤਮਾ ਦਾ, ਗੁਰਸਿੱਖਾਂ ਦਾ, ਗੁਰਸਿੱਖ ਵੀ ਤਾਂ ਪੰਜ ਪਿਆਰਿਆਂ ਦੇ ਰੂਪ 'ਚ ਹੁਕਮ ਕਰਦੇ ਆ ਨਾ, ਅੰਮ੍ਰਿਤ ਛਕਾਉਂਦੇ ਆ, ਤੇ ਜਿਹੜੇ ਫਿਰ ਗੁਰਮੁਖ ਪਿਆਰੇ ਹੁਕਮ ਮੰਨ ਲੈਂਦੇ ਆ, ਉਹ ਫਿਰ ਬਹਿ ਕੇ ਚੰਗੀਆਂ ਵਿਚਾਰਾਂ ਹੀ ਕਰਦੇ ਆ, ਉਹ ਹਰ ਵੇਲੇ ਚੰਗਾ ਸੋਚਦੇ ਆ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਜਿਸ ਤਰ੍ਹਾਂ ਦਾ ਨਾਮ ਹੁੰਦਾ ਹੈ ਨਾ, ਕਾਲਖ ਰਹਿਤ, ਨਿਰੰਜਨ, ਨਿਰੰਜਨ ਦਾ ਮਤਲਬ ਅੰਜਨ ਹੁੰਦਾ ਕਾਲਖ ਕਾ, ਜਿਹੜਾ ਅੰਜਨ ਅੱਖਾਂ 'ਚ ਵੀ ਲੋਕੀ ਪਾਉਂਦੇ ਰਹਿੰਦੇ, ਪਹਿਲਾਂ ਪਾਉਂਦੇ ਸੀ, ਹੁਣ ਤੇ ਉਹ ਜਿਹੜਾ ਜ਼ਮਾਨਾ ਬਦਲ ਗਿਆ, ਪਰੰਤੂ ਇਹ ਜਿਹੜਾ ਅੰਜਨ ਹੁੰਦਾ ਇਹ ਕਾਲਾ ਹੁੰਦਾ, ਇਹਨੂੰ ਸੁਰਮਾ ਵੀ ਕਿਹਾ ਜਾਂਦਾ। ਐਸਾ ਨਾਮ ਨਿਰੰਜਨ ਹੋਏ, ਜਿਹੜਾ ਨਾਮ ਹੈ ਨਾ ਉਹ ਇਸ ਤਰ੍ਹਾਂ ਵਾ ਕਿ ਉਹਨੂੰ ਕਾਲਖ ਨਹੀਂ ਲੱਗ ਸਕਦੀ, ਉਸ ਨੂੰ ਦਾਗ ਨਹੀਂ ਲੱਗ ਸਕਦਾ। ਜੇ ਕੋ ਮਨ ਜਾਣੈ ਮਨ ਕੋਈ, ਜਿਹੜੇ ਆਪਣੇ ਮਨ ਦੇ ਵਿੱਚ ਪਰਮਾਤਮਾ ਨੂੰ ਮੰਨ ਲੈਂਦੇ ਆ ਨਾ, ਉਹ ਵੀ ਇਸ ਤਰ੍ਹਾਂ ਦੇ ਗੁਰਮੁਖ ਹੋ ਜਾਂਦੇ ਆ, ਉਹਨਾਂ ਦੇ ਉੱਤੇ ਕੋਈ ਦਾਗ ਨਹੀਂ ਲੱਗ ਸਕਦਾ, ਉਹਨਾਂ ਨੂੰ ਕੋਈ ਦੋਸ਼ ਨਹੀਂ ਲਾ ਸਕਦਾ। ਮੰਨੈ ਸੁਰਤ ਹੋਵੈ ਮਨ ਬੁੱਧ, ਪਰਮਾਤਮਾ ਦੇ ਨਾਮ ਮੰਨਣ ਦੇ ਨਾਲ ਸਾਰੀ ਸੁਰਤ ਹੋ ਜਾਂਦੀ ਹੈ ਤੇ ਜਿਹੜੀ ਮਨ ਦੀ ਬੁੱਧੀ ਹੈ ਨਾ, ਇਹ ਵੀ ਚੰਗੇ ਪਾਸੇ ਚੱਲ ਪੈਂਦੀ ਹੈ। ਤੇ ਮਨ ਤੇ ਬੁੱਧ ਇਹਦੇ ਬਾਰੇ ਗਿਆਨ ਹੋ ਜਾਂਦਾ ਕਿ ਮੇਰਾ ਮਨ ਭਟਕੇ ਨਾ, ਮੇਰਾ ਮਨ ਪਰਮਾਤਮਾ ਦੇ ਮਾਰਗ ਤੇ ਚੱਲਦਾ ਰਵੇ। ਮੰਨੈ ਸਗਲ ਭਵਨ ਕੀ ਸੁਧ, ਜਿਹੜੇ ਮੰਨ ਲੈਂਦੇ ਆ ਨਾ ਪਰਮਾਤਮਾ ਦਾ ਨਾਮ ਤੇ ਗੁਰੂ ਮਹਾਰਾਜ ਦਾ ਹੁਕਮ ਮੰਨ ਲੈਂਦੇ ਆ, ਉਹਨਾਂ ਨੂੰ ਸਵਰਗ, ਨਰਕ, ਸੱਚਖੰਡ, ਇਹਨਾਂ ਸਾਰੇ ਭਵਨਾਂ ਬਾਰੇ ਸੁਧੀ ਆ ਜਾਂਦੀ ਹੈ, ਉਹਨਾਂ ਨੂੰ ਸੁੱਧ ਆ ਜਾਂਦੀ ਹੈ ਕਿ ਉਹ ਜਾਣ ਲੈਂਦੇ ਆ ਕਿ ਕਿਹੜੇ ਕਰਮ ਕਰਨ ਵਾਲਾ ਇਨਸਾਨ ਕਿਹੜੇ ਪਾਸੇ ਜਾਂਦਾ ਤੇ ਕਿਹੜੇ ਕਰਮ ਕਰਨ ਵਾਲਾ ਇਨਸਾਨ ਕਿਹੜੇ ਪਾਸੇ ਜਾਂਦਾ। ਤੇ ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਆ, ਉਹ ਸੱਚਖੰਡ ਵਿੱਚ ਜਾ ਕੇ ਨਿਵਾਸ ਕਰਦੇ ਨੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਮੰਨੈ ਮੋਹਿ ਚੋਟਾਂ ਨਾ ਖਾਏ, ਜਿਹੜੇ ਮੰਨ ਲੈਂਦੇ ਆ ਨਾ, ਪ੍ਰਮਾਤਮਾ ਦਾ ਨਾਮ ਜਪ ਲੈਂਦੇ ਆ, ਤੇ ਫਿਰ ਜਮਾਂ ਦੀਆਂ ਚੋਟਾਂ ਨਹੀਂ ਉਹਨਾਂ ਨੂੰ ਮੂੰਹ ਤੇ ਖਾਣੀਆਂ ਪੈਂਦੀਆਂ। ਨਹੀਂ ਤੇ ਜਮ ਜਦੋਂ ਬੰਨ੍ਹ ਕੇ ਖੜਦੇ ਆ ਨਾ ਕੋਈ ਕਰਮੀ ਪੁਰਖ ਨੂੰ, ਨਿਗੁਰੇ ਪੁਰਖ ਨੂੰ, ਤੇ ਫਿਰ ਉਹ ਮੂੰਹ ਤੇ ਵੀ ਮਾਰਦੇ ਆ ਤੇ ਬੰਨ੍ਹ ਕੇ ਖੜਦੇ ਆ। ਸੋ ਜਿਹੜੇ ਗੁਰੂ ਪਿਆਰੇ ਹੁੰਦੇ ਆ, ਉਹਨਾਂ ਨੂੰ ਕੋਈ ਬੰਨ੍ਹ ਕੇ ਨਹੀਂ ਖੜਦਾ, ਉਹਨਾਂ ਵਾਸਤੇ ਬਬਾਨ ਆਉਂਦੇ ਨੇ, ਉਹ ਸੱਚਖੰਡ ਦੇ ਵਿੱਚ ਨਿਵਾਸ ਕਰਦੇ ਨੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਤੇ ਗੁਰੂ ਮਹਾਰਾਜ ਉਹਨਾਂ ਨੂੰ ਇਸ ਦਰਗਾਹ ਵਿੱਚ ਵੀ ਤੇ ਅਗਲੀ ਦਰਗਾਹ ਦੇ ਵਿੱਚ ਵੀ ਤੱਤੀ ਵਾ ਨਹੀਂ ਲੱਗਣ ਦਿੰਦੇ।
ਮੰਨੈ ਜਮ ਕੈ ਸਾਥ ਨਾ ਜਾਏ। ਜਿਹੜੇ ਮੰਨ ਲੈਂਦੇ ਉਹ ਜੰਮਾਂ ਦੇ ਨਾਲ ਨਹੀਂ ਜਾਂਦੇ। ਉਹ ਫਿਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸੱਚਖੰਡ ਦੇ ਵਿੱਚ ਜਾ ਕੇ ਬਹਿ ਜਾਂਦੇ, ਮਹਾਰਾਜ ਤੇਰੇ ਆ ਤੇ ਤੇਰੇ ਕੋਲ ਆ ਗਏ, ਤੇ ਮਹਾਰਾਜ ਸਿਰ ਤੇ ਹੱਥ ਰੱਖ ਕੇ ਆਪਣੇ ਗਲ ਨਾਲ ਲਾ ਲੈਂਦੇ ਆ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਜਿਸ ਤਰ੍ਹਾਂ ਇਹ ਨਾਮ ਹੈ ਨਾ ਜਿਹੜਾ ਗੁਰੂ ਮਹਾਰਾਜ ਦਾ, ਜਿਹੜੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਹੈ, ਉਹ ਨਿਰੰਜਨ ਹੈ, ਕਾਲਖ ਤੋਂ ਰਹਿਤ ਆ। ਤੇ ਜਿਹੜੇ ਮਨ ਕਰਕੇ ਮੰਨਦੇ ਆ, ਉਹਨਾਂ ਦੇ ਉਹ ਆਪਣੇ ਮਨ ਹੀ ਮਨ ਜਾਣ ਸਕਦੇ ਆ ਕਿ ਇਹ ਕਿੱਡਾ ਵੱਡਾ ਨਾਮ ਹੈ ਤੇ ਅਸੀਂ ਕਿਵੇਂ ਜਪਦੇ ਆ। ਮੰਨੈ ਮਾਰਗ ਠਾਕ ਨਾ ਪਾਏ। ਜਿਹੜੇ ਮੰਨ ਲੈਂਦੇ ਆ ਨਾ, ਉਹਨਾਂ ਦੇ ਰਸਤੇ 'ਚ ਭਾਵੇਂ ਕੋਈ ਲੋਕੀ ਕਿੰਨੇ ਕੰਡੇ ਵਿਛਾਉਂਦੇ ਰਹਿਣ, ਕਿੰਨਾ ਕਹਿੰਦੇ ਰਹਿਣ ਕਿ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ, ਪਰੰਤੂ ਉਹ ਆਪਣੇ ਰਸਤੇ ਤੇ ਚੱਲਦੇ ਰਹਿੰਦੇ ਆ। ਠੀਕ ਹੈ, ਇਨਸਾਨ ਗਲਤੀਆਂ ਕਰਦੇ ਆ, ਪਰੰਤੂ ਜਦੋਂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਨਾ, ਫਿਰ ਗੁਰੂ ਚਰਨਾਂ ਦੇ ਵਿੱਚ ਜਾ ਕੇ ਆਪਣਾ ਸਿਰ ਜਦ ਮਸਤਕ ਟਿਕਾ ਦਿੰਦੇ ਆ ਨਾ, ਤੇ ਗੁਰੂ ਮਹਾਰਾਜ ਉਹਨਾਂ ਦੇ ਪੁੱਠੇ ਲੇਖ ਵੀ ਸਿੱਧੇ ਕਰ ਦਿੰਦੇ ਆ। ਮੰਨੈ ਪਤ ਸਿਉ ਪ੍ਰਗਟ ਜਾਏ। ਜਿਹੜੇ ਨਾਮ ਮੰਨਦੇ ਆ ਨਾ, ਗੁਰੂ ਮਹਾਰਾਜ ਦੇ ਮਾਰਗ ਤੇ ਚੱਲ ਪੈਂਦੇ, ਦੱਸੇ ਮਾਰਗ ਤੇ, ਤੇ ਮੰਨੈ ਪਤ ਸਿਉ ਪ੍ਰਗਟ ਜਾਏ, ਉਹਨਾਂ ਦੀ ਇਸ ਸੰਸਾਰ ਦੇ ਵਿੱਚ ਵੀ ਇੱਜ਼ਤ ਹੁੰਦੀ ਆ ਤੇ ਅਗਲੇ ਸੰਸਾਰ ਦੇ ਵਿੱਚ ਹੀ ਹੁੰਦੀ ਆ। ਉਹ ਪ੍ਰਗਟ ਹੋ ਜਾਂਦੇ ਆ ਕਿ ਇਹ ਆਪਣੇ ਬੜੇ ਭਗਤ ਹੋਏ ਆ, ਇਹ ਬੜੇ ਯੋਧੇ ਹੋਏ ਆ, ਇਹ ਬੜੇ ਸੂਰਮੇ ਹੋਏ ਆ। ਉਹਨਾਂ ਦੀ ਇਸ ਜਹਾਨ ਦੇ ਵਿੱਚ ਵੀ ਉਸਤਤੀ ਹੁੰਦੀ ਆ ਤੇ ਅਗਲੇ ਜਹਾਨ ਦੇ ਵਿੱਚ ਪ੍ਰਗਟ ਹੋ ਜਾਂਦੇ ਆ ਕਿ ਇਹਨਾਂ ਨੇ, ਯੋਧਿਆਂ ਨੇ ਆਹ ਕੁਛ ਕੀਤਾ ਹੈ। ਮੰਨੈ ਮੱਗ ਨਾ ਚੱਲੈ ਪੰਥ। ਜਿਹੜੇ ਮਾਰਗ ਤੇ ਉਹ ਚੱਲ ਪੈਂਦੇ ਆ ਨਾ, ਉਸ ਮਾਰਗ ਤੋਂ ਮੰਨੈ ਮੱਗ ਨਾ ਚੱਲੈ ਪੰਥ, ਉਹਨਾਂ ਦੇ ਜਿਹੜਾ ਰਸਤਾ ਵਾ ਉਹਦੇ ਵਿੱਚ ਕੋਈ ਰੁਕਾਵਟ ਨਹੀਂ ਪਾ ਸਕਦਾ। ਮੰਨੈ ਮੱਗ, ਉਹ ਉਸ ਮਾਰਗ ਨੂੰ ਚੱਲ ਪੈਂਦੇ ਆ ਤੇ ਉਸ ਪੰਥ ਦੇ ਉੱਤੇ ਚੱਲਦੇ ਰਹਿੰਦੇ ਆ ਤੇ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਮੰਨੈ ਧਰਮ ਸੇਤੀ ਸੰਬੰਧ। ਜਦੋਂ ਕੋਈ ਗੁਰਸਿੱਖ ਗੁਰੂ ਮਹਾਰਾਜ ਦਾ ਹੁਕਮ ਮੰਨ ਕੇ ਗੁਰੂ ਚਰਨਾਂ ਦੇ ਨਾਲ ਆਪਣੇ ਮਨ ਨੂੰ ਜੋੜਦਾ ਨਾ, ਫਿਰ ਉਹਦੇ ਧਰਮ ਦੇ ਨਾਲ ਸੰਬੰਧ ਬਣ ਜਾਂਦੇ ਆ। ਉਹ ਧਰਮੀ ਹੋ ਜਾਂਦਾ, ਉਹ ਦਇਆਵਾਨ ਹੋ ਜਾਂਦਾ ਹੈ, ਉਹਦੇ ਧਰਮ ਦੇ ਨਾਲ ਸੰਬੰਧ ਬਣ ਜਾਂਦੇ। ਧਰਮ ਸੇਤੀ, ਸੇਤੀ ਹੁੰਦਾ ਨਾਲ, ਸੰਬੰਧ, ਸੰਬੰਧ ਬਣਦੇ ਆ ਗੁਰਸਿੱਖਾਂ ਦੇ ਆਪਸ ਵਿੱਚ ਸੰਬੰਧ ਬਣ ਜਾਂਦੇ ਨੇ। ਜਿੱਥੇ ਜਾਂਦੇ ਨੇ ਗੁਰੂ ਘਰ ਦੀਆਂ ਗੱਲਾਂ ਕਰਦੇ ਨੇ ਤੇ ਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਦੇ ਨੇ। ਐਸਾ ਨਾਮ ਨਿਰੰਜਨ ਹੋਏ, ਇਸ ਤਰ੍ਹਾਂ ਦਾ ਨਾਮ ਨਿਰੰਜਨ ਆ, ਨਾਮ ਜਿਹੜਾ ਕਾਲਖ ਤੋਂ ਇਸ ਤਰ੍ਹਾਂ ਦਾ ਨਾਮ ਹੈ, ਜੇ ਕੋ ਮਨ ਜਾਣੇ ਮਨ ਕੋਏ। ਜਿਹੜੇ ਮੰਨਦੇ ਆ ਨਾ, ਉਹਨਾਂ ਦਾ ਫਿਰ ਧਰਮ ਨਾਲ ਸੰਬੰਧ ਹੋ ਜਾਂਦਾ ਤੇ ਉਹਨਾਂ ਦੇ ਮਾਰਗ ਆ ਜਿਹੜੇ, ਉਹਨਾਂ ਦੇ ਰਸਤੇ ਆ, ਉਹਨਾਂ ਦੇ ਵਿੱਚ ਕਦੇ ਰੁਕਾਵਟ ਕੋਈ ਨਹੀਂ ਆਉਂਦੀ।
ਮੰਨੈ ਪਾਵਹਿ ਮੋਖ ਦਵਾਰ। ਜਿਹੜੇ ਨਾਮ ਮੰਨ ਲੈਂਦੇ ਆ, ਪਰਮਾਤਮਾ ਦੇ ਨਾਲ ਜੁੜ ਜਾਂਦੇ ਆ, ਉਹਨਾਂ ਫਿਰ ਮੋਖ ਦੁਆਰਾ, ਮੁਕਤੀ ਦਾ ਦੁਆਰਾ ਪ੍ਰਾਪਤ ਹੋ ਜਾਂਦਾ ਹੈ। ਮੋਖ ਮੁਕਤ ਉਹਨਾਂ ਨੂੰ ਮਿਲ ਜਾਂਦੀ ਹੈ ਤੇ ਉਹ ਸੱਚਖੰਡ ਨਿਵਾਸ ਕਰਦੇ ਨੇ। ਉਹਨਾਂ ਨੂੰ ਟੇਢੀਆਂ ਜੂਨਾਂ ਦੇ ਵਿੱਚ ਭਟਕਣਾ ਨਹੀਂ ਪੈਂਦਾ, ਉਹਨਾਂ ਦੇ 84 ਲੱਖ ਜੂਨਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਮੰਨੈ ਪਰਵਰ ਐਸਾ ਆਧਾਰ। ਫਿਰ ਉਹਨਾਂ ਦੇ ਜਿਹੜਾ ਪਰਿਵਾਰ ਹੈ ਨਾ, ਜਿਹੜੇ ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਹੋ ਜਾਂਦੇ ਆ, ਉਹਨਾਂ ਦੇ ਪਰਿਵਾਰ ਦੀਆਂ 21 ਕੁਲਾਂ ਤਰ ਜਾਂਦੀਆਂ। ਪਰਿਵਾਰ ਦਾ ਵੀ ਸੁਧਾਰ ਕਰ ਲਿਆ ਉਹਨਾਂ ਨੇ। 7 ਉਹਨਾਂ ਦੀਆਂ ਆਪਣੀਆਂ ਅੱਗੇ ਆਉਣ ਵਾਲੀਆਂ, 7 ਨਾਨਕਿਆਂ ਦੀਆਂ ਤੇ 7 ਦਾਦਕਿਆਂ ਦੀਆਂ, 21 ਕੁਲਾਂ ਜਿਹੜੀਆਂ ਬ੍ਰਹਮ ਗਿਆਨੀ ਹੈ ਨਾ, ਉਹਨਾਂ ਦੀਆਂ ਤਰ ਜਾਂਦੀਆਂ। ਇਸ ਕਰਕੇ ਉਹਨਾਂ ਨੇ ਆਪਣੇ ਪਰਿਵਾਰ ਦਾ ਵੀ ਸੁਧਾਰ ਕਰ ਲਿਆ ਤੇ ਉਹਨਾਂ ਦਾ ਪਰਿਵਾਰ ਵੀ ਸੁਧਰ ਗਿਆ। ਮੰਨੈ ਤਰੈ ਤਾਰੇ ਗੁਰਸਿੱਖ। ਜਿਹੜੇ ਮੰਨਦੇ ਆ ਨਾ, ਉਹ ਆਪ ਤੇ ਤਰ ਹੀ ਜਾਂਦੇ ਇਸ ਭਵਜਲ ਤੋਂ ਤੇ ਹੋਰ ਗੁਰਸਿੱਖਾਂ ਨੂੰ ਵੀ ਤਾਰ ਲੈਂਦੇ ਆ। ਉਹਨਾਂ ਨੂੰ ਵੀ ਕਹਿੰਦੇ ਕਿ ਨਾਮ ਬਾਣੀ ਨਾਲ ਜੁੜੋ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕੋ ਤੇ ਗੁਰੂ ਘਰ ਦੇ ਨਾਲ ਜੁੜ ਕੇ ਰਹੋ। ਮੰਨੈ ਨਾਨਕ ਭਵਹਿ ਨਾ ਭਿੱਖ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਹੜੇ ਮੰਨ ਲੈਂਦੇ ਨੇ ਨਾਮ ਤੇ ਨਾਮ ਜਪਦੇ ਨੇ ਤੇ ਪ੍ਰਮਾਤਮਾ ਦੇ ਮਾਰਗ, ਦੱਸੇ ਮਾਰਗ ਤੇ ਚੱਲ ਪੈਂਦੇ ਨੇ, ਗੁਰੂ ਮਹਾਰਾਜ ਦੇ ਦੱਸੇ ਮਾਰਗ ਤੇ ਚੱਲ ਪੈਂਦੇ ਨੇ, ਉਹਨਾਂ ਨੂੰ ਦੇ ਭਵਿੱਖ ਦੇ ਵਿੱਚ ਉਹਨਾਂ ਨੂੰ ਵਾਰ-ਵਾਰ ਭੌਣਾ ਨਹੀਂ ਪੈਂਦਾ, ਟੇਢੀਆਂ ਜੂਨਾਂ ਦੇ ਵਿੱਚ ਜਨਮ ਮਰਨ ਦੇ ਵਿੱਚ ਨਹੀਂ ਆਉਣਾ ਪੈਂਦਾ, ਉਹਨਾਂ ਦੇ 84 ਦੇ ਚੱਕਰ ਜਿਹੜੇ ਖਤਮ ਹੋ ਜਾਂਦੇ ਆ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸ ਤਰ੍ਹਾਂ ਦਾ ਨਾਮ ਨਿਰੰਜਨ ਹੈ, ਕਾਲਖ ਤੋਂ ਰਹਿਤ ਆ, ਉਸ ਤੇ ਕੋਈ ਨਾਮ ਤੇ ਦੋਸ਼ ਨਹੀਂ ਲਾ ਸਕਦਾ। ਤੇ ਜਿਹੜੇ ਮਨ ਕਰਕੇ ਜਾਣਦੇ ਆ ਨਾ, ਉਹਨਾਂ ਮਨ ਹੀ ਮਨ ਜਿਹੜੇ ਆ ਉਹ ਵਿਸਮਾਦ ਹੁੰਦੇ ਰਹਿੰਦੇ ਆ। ਪੰਚ ਪਰਵਾਣ ਪੰਚ ਪ੍ਰਧਾਨ। ਗੁਰਮਰਿਆਦਾ ਅਨੁਸਾਰ ਇੱਥੇ ਪੰਜ ਦੀ ਮਹੱਤਤਾ ਬਹੁਤ ਜ਼ਿਆਦੀ ਹੈ। ਪੰਜ ਹੀ ਸਾਡੇ ਪਿਆਰੇ ਹੋਏ ਨੇ, ਪੰਜ ਹੀ ਸਾਡੇ ਤਖਤ ਨੇ, ਪੰਜ ਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ, ਜਿਹੜੇ ਸੰਸਾਰ ਨੂੰ ਵਸ ਕਰੀ ਫਿਰਦੇ ਨੇ, ਤੇ ਪੰਜਾਂ ਤੱਤਾਂ ਦਾ ਹੀ ਸਰੀਰ ਬਣਿਆ ਹੋਇਆ ਹੈ। ਇਸ ਕਰਕੇ ਜਿਹੜੇ ਪੰਜ ਹੈ ਨਾ, ਪੰਜ ਹਰ ਜਗ੍ਹਾ ਪ੍ਰਵਾਨ ਨੇ ਤੇ ਪੰਜੇ ਹੀ ਪ੍ਰਧਾਨ ਨੇ। ਜੇ ਪੰਜ ਪ੍ਰਧਾਨ ਨਾ ਹੋਣ ਆਪਣੇ, ਤੇ ਫਿਰ ਤੁਹਾਡਾ ਸਰੀਰ ਹੀ ਨਹੀਂ ਹੋ ਸਕਦਾ। ਜੇ ਪੰਜ ਪ੍ਰਧਾਨ ਨਾ ਹੋਣ, ਜੇ ਹਵਾ, ਆਕਾਸ਼, ਮਿੱਟੀ, ਆਪਣੇ ਅੱਗ ਤੇ ਪਾਣੀ, ਇਹ ਚੀਜ਼ਾਂ ਨਾ ਹੋਣ, ਤੁਹਾਡਾ ਸਰੀਰ ਹੀ ਨਹੀਂ ਹੋ ਸਕਦਾ। ਇਹਨਾਂ ਪੰਜਾਂ ਨਾਲ ਹੀ ਸਾਡਾ ਸਰੀਰ ਹੈ। ਇਸ ਕਰਕੇ ਪੰਜ ਪ੍ਰਵਾਨ, ਪ੍ਰਵਾਨ ਵੀ ਇਹੋ ਹੀ ਨੇ ਤੇ ਪ੍ਰਧਾਨ ਵੀ ਇਹੋ ਹੀ ਨੇ। ਪੰਚੈ ਪਾਵਹਿ ਦਰਗਹਿ ਮਾਨ। ਜਿਹੜੇ ਪੰਚ ਹੁੰਦੇ ਨਾ, ਜਿਨ੍ਹਾਂ ਨੂੰ ਚੁਣ ਲਿਆ ਜਾਂਦਾ ਕਿ ਗੁਰੂ ਦੇ ਸਿੱਖ ਪਿਆਰੇ ਆ, ਇਹ ਪੰਜ ਪਿਆਰਿਆਂ ਦੇ ਵਿੱਚ ਆ ਗਏ ਆ, ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਮਾਨ ਪ੍ਰਾਪਤ ਹੁੰਦਾ ਹੈ। ਪੰਚੈ ਸੋਹੈ ਦਰ ਰਾਜਾਨ।
ਤੇ ਜਿਹੜੇ ਪੰਚ ਹੁੰਦੇ ਆ, ਜਿਨ੍ਹਾਂ ਨੂੰ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜਿਨ੍ਹਾਂ ਦਾ ਪ੍ਰੀਤੀ ਬਣ ਜਾਂਦੀ ਹੈ ਨਾ, ਉਹ ਫਿਰ ਅੱਗੇ ਜਿਹੜਾ ਦਰਬਾਰ ਹੈ ਗੁਰੂ ਮਹਾਰਾਜ ਦਾ, ਤੇ ਜੇ ਇੱਥੇ ਵੀ ਕਿਤੇ ਪੰਜ ਗੁਰਸਿੱਖ ਇਕੱਠੇ ਹੋ ਕੇ ਕਿਸੇ ਦੁਨਿਆਵੀ ਰਾਜੇ ਦੇ ਵੀ ਦਰਬਾਰ ਦੇ ਵਿੱਚ ਜਾਂਦੇ ਆ ਨਾ, ਕਿਸੇ ਦਫ਼ਤਰ ਦੇ ਵਿੱਚ ਕਿਸੇ ਵੱਡੇ ਅਫਸਰ ਕੋਲ ਜਾਂਦੇ ਆ, ਤੇ ਉਹਨਾਂ ਦੀ ਸੋਭਾ ਹੁੰਦੀ ਤੇ ਉਹਨਾਂ ਨੂੰ ਕਹਿੰਦੇ ਜੀ ਗੁਰਸਿੱਖ ਪਿਆਰੇ ਆਏ ਆ, ਇਹਨਾਂ ਨੂੰ ਬਿਠਾਓ, ਇਹਨਾਂ ਦੀ ਗੱਲ ਸੁਣੋ, ਇਹਨਾਂ ਦਾ ਜਿਹੜਾ ਕਾਰਜ ਆ ਉਹ ਕਰ ਦਿਓ। ਪੰਚਾਂ ਕਾ ਗੁਰ ਏਕ ਧਿਆਨ, ਜਿਹੜੇ ਪੰਜ ਆ ਨਾ, ਇਹ ਇੱਕੇ ਗੁਰੂ ਦਾ ਧਿਆਨ ਧਰਦੇ ਨੇ, ਹੋਰ ਕਿਸੇ ਗੁਰੂ ਕੋਲ ਨਹੀਂ ਜਾਂਦੇ। ਕਿਉਂਕਿ ਇਹ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਨਾ, ਉਦੋਂ ਇਹ ਗੱਲ ਦੱਸੀ ਜਾਂਦੀ ਹੈ ਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ। ਇਸ ਕਰਕੇ ਉਹਨਾਂ ਦਾ ਇੱਕ ਪਾਸੇ ਧਿਆਨ ਰਹਿੰਦਾ, ਉਹਨਾਂ ਦਾ ਧਿਆਨ ਭਟਕਦਾ ਨਹੀਂ ਰਹਿੰਦਾ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਨੇ ਨਾਹੀ ਸੁਮਾਰ। ਜੇ ਕੋਈ ਕਹਿੰਦਾ ਤੇ ਬਹਿ ਕੇ ਵਿਚਾਰ ਕਰਦਾ ਨਾ, ਜੋ ਕਰਤੇ ਨੇ ਕੀਤਾ ਅਕਾਲ ਪੁਰਖ ਵਾਹਿਗੁਰੂ ਨੇ, ਉਹਦੀ ਸੁਮਾਰ ਕੋਈ ਨਹੀਂ। ਧੌਲ ਧਰਮ ਦਇਆ ਕਾ ਪੂਤ, ਜਿਹੜੀ ਧਰਤੀ ਹੈ ਨਾ, ਜਿਹੜਾ ਧੌਲ ਬਲਦ ਆ, ਜਿਹਨੂੰ ਕਿਹਾ ਜਾਂਦਾ ਕਿ ਬਲਦ ਦੇ ਸਿਰ ਦੇ ਸਿੰਗਾਂ ਦੇ ਉੱਤੇ ਧਰਤੀ ਟਿਕੀ ਹੋਈ ਹੈ, ਇਹ ਦਇਆ ਦਾ ਪੁੱਤਰ ਹੈ। ਜਿਹੜਾ ਧੌਲ ਧਰਮ ਦਇਆ ਕਾ ਪੂਤ, ਜਿੱਥੇ ਧਰਮੀ ਲੋਕ ਵਸਦੇ ਆ ਨਾ, ਉੱਥੇ ਇਹ ਜਿਹੜੀ ਦਇਆ ਹੈ, ਦਇਆ ਸਦਾ ਹਾਜ਼ਰ ਰਹਿੰਦੀ। ਦਇਆ ਤੇ ਧਰਮ, ਇਹਨਾਂ ਦੋਨਾਂ ਨੂੰ ਵੱਖ ਵੱਖ ਨਹੀਂ ਕੀਤਾ ਜਾ ਸਕਦਾ। ਜਿਹੜਾ ਦਇਆਵਾਨ ਨਹੀਂਗਾ, ਉਹ ਧਰਮੀ ਨਹੀਂ ਹੋ ਸਕਦਾ, ਤੇ ਜਿਹੜਾ ਧਰਮੀ ਨਹੀਂਗਾ, ਉਹ ਦਇਆਵਾਨ ਨਹੀਂ ਹੋ ਸਕਦਾ। ਸੰਤੋਖ ਥਾਪ ਰਖਿਆ ਜਿਨ ਸੂਤ, ਜਿਹਨੇ ਪ੍ਰਮਾਤਮਾ ਨੇ, ਕਰਤਾ ਜਿਹੜਾ, ਉਹਨੇ ਸੰਤੋਖ ਦੇ ਦਿੱਤਾ ਜਿਹੜੇ ਜੀਆਂ ਨੂੰ, ਤੇ ਸਾਰੀ ਦੁਨੀਆ ਨੂੰ, ਸਾਰੀ ਕਾਇਨਾਤ ਨੂੰ ਇੱਕ ਸੂਤਰ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਹੈ। ਜੇ ਕੋ ਬੁੱਝੈ ਹੋਵੈ ਸਚਿਆਰ, ਬਹੁਤ ਸਚਿਆਰਾ ਪੁਰਖ ਹੀ ਇਹਨਾਂ ਚੀਜ਼ਾਂ ਨੂੰ ਬੁੱਝ ਸਕਦਾ ਹੈ। ਧਵਲੈ ਉੱਪਰ ਕੇਤਾ ਭਾਰ, ਜਿਹੜਾ ਧਰਤੀ ਆ, ਜਿਹੜਾ ਬਲਦ ਧਰਤੀ ਥੱਲੇ, ਮੰਨਦੇ ਧਰਤੀ ਥੱਲੇ ਬਲਦ ਖੜ੍ਹਾ ਵਾ, ਤੇ ਉਹਦੇ ਤੇ ਕਿੱਡਾ ਵੱਡਾ ਭਾਰ ਆ। ਧਰਤੀ ਹੋਰ ਪਰੈ ਹੋਰ ਹੋਰ, ਜਿਹੜੀ ਧਰਤੀ ਆ ਇਹ ਤੇ ਹੋਰ ਵੀ ਅੱਗੇ ਦੀ ਹੋਰ ਵੱਧਦੀ ਜਾਂਦੀ ਹੈ, ਹੋਰ ਜਿੰਨੀ ਮਰਜ਼ੀ ਇਹਦੀ ਖੋਜ ਕਰ ਲਓ, ਧਰਤੀ ਤੇ ਬਹੁਤ ਵੱਡੀ ਆ। ਤੇ ਫਿਰ ਜਿਹੜੇ ਇੱਥੇ ਬਲਦ ਖੜ੍ਹਾ, ਸਾਡੇ ਖੜ੍ਹਾ, ਤੇ ਉੱਥੇ ਕੌਣ ਖੜ੍ਹਾ? ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਜਿਹੜੇ ਗੁਰਮੁਖ ਪਿਆਰੇ ਆ ਨਾ, ਉਹਨਾਂ ਨੂੰ ਗਿਆਨ ਹੋ ਜਾਂਦਾ ਕਿ ਧੌਲ ਧਰਮ ਇਹ ਦਇਆ ਕਾ ਪੂਤ ਹੀ ਹੈ।
ਧਰਤੀ ਹੋਰ ਪਰੇ ਹੋਰ, ਧਰਤੀ ਬਹੁਤ ਵੱਡੀ ਹੈ, ਹੋਰ ਦੀ ਹੋਰ ਅੱਗੇ ਦੀ ਅੱਗੇ ਚੱਲਦੀ ਜਾਂਦੀ ਆ, ਇਹਦਾ ਕੋਈ ਅਜੇ ਤੱਕ ਅੰਤ ਨਹੀਂ ਪਾ ਸਕਿਆ ਕਿ ਧਰਤੀ ਕਿੱਡੀ ਵੱਡੀ ਹੈ। ਤਿਸ ਤੇ ਭਾਰ ਤੱਲੇ ਕਵਣ ਜ਼ੋਰ, ਫਿਰ ਉਹਦੇ ਭਾਰ ਥੱਲੇ ਕਿਹਦਾ ਜ਼ੋਰ ਆ? ਇੱਥੇ ਤੇ ਬੌਲਦ ਦਾ, ਉਸ ਧਰਤੀ ਥੱਲੇ ਕਿਹਦਾ? ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨਾ, ਇਹਦਾ ਗਿਆਨ ਗੁਰਮੁਖਾਂ ਨੂੰ ਹੋ ਜਾਂਦਾ ਹੈ। ਜੀ ਜਾਤ ਰੰਗਾ ਕੇ ਨਾਮ, ਜਿੰਨੇ ਜੀ ਜੰਤ ਮਹਾਰਾਜ ਨੇ ਪੈਦਾ ਕੀਤੇ ਆ, ਇਹ ਸਾਰੇ ਉਹਦੇ ਰੰਗ ਆ। 84 ਲੱਖ ਜੋਨ ਆ, 42 ਲੱਖ ਜੋਨ ਆ ਜਿਹੜੀ ਉਹ ਜਲ ਪਾਣੀ ਦੇ ਵਿੱਚ ਆ, ਤੇ 42 ਲੱਖ ਜੋਨ ਆ ਜਿਹੜੀ ਇਹ ਧਰਤੀ ਦੇ ਉੱਪਰ ਹੈ। ਇਹੋ ਲੇਖਾ ਲਿਖ ਜਾਣੇ ਕੋਏ, ਜਿਹੜੇ ਸਾਰੇ ਸਭਨਾ ਲਿਖਿਆ ਗੂੜੀ ਕਲਾਮ, ਜਿਹੜਾ ਇਹ ਲੇਖ ਆ ਨਾ ਜਿੰਨੇ ਵੀ ਆ, ਇਹ ਸਾਰਿਆਂ ਦੇ ਸਿਰ ਜਿਹੜੇ ਲਿਖ ਲਿਖ ਕੇ ਹੀ ਆਉਂਦੇ ਆ। ਜਿਹੜੇ ਚੰਗੇ ਮੰਦੇ ਕਰਮ ਆ ਨਾ, ਇਹਨਾਂ ਕਰਮਾਂ ਤੋਂ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਮਾੜੇ ਕਰਮਾਂ ਤੋਂ ਹਟਿਆ ਜਾਂਦਾ। ਇਹ ਜਿਹੜਾ ਲੇਖਾ ਹੈ, ਜਦੋਂ ਅਸੀਂ ਮੱਥਾ ਟੇਕਦੇ ਨੇ ਗੁਰੂ ਮਹਾਰਾਜ ਦੇ ਵਿੱਚ, ਤੇ ਸਾਡੇ ਲੇਖ ਵੀ ਬਦਲ ਜਾਂਦੇ ਆ। ਲੇਖਾ ਲਿਖਿਆ ਕੇਤਾ ਹੋਏ, ਇਹ ਜਿਹੜਾ ਲੇਖਾ ਲਿਖਿਆ ਨਾ, ਇਹਦੇ ਬਾਰੇ ਵੀ ਜਾਣਕਾਰੀ ਲੈਣੀ ਬੜੀ ਮੁਸ਼ਕਲ ਹੈ। ਇਹਦੇ ਬਾਰੇ ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਜਿਹੜੇ ਗੁਰੂ ਮਹਾਰਾਜ ਦੇ ਨਾਲ ਮਿਲੇ ਹੁੰਦੇ ਆ, ਉਹੀ ਦੱਸ ਸਕਦੇ ਆ ਕਿ ਲੇਖਾ ਕਿੱਡਾ ਕੁ ਲੇਖਾ ਲਿਖਿਆ ਗਿਆ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੇ ਕੌਣ ਕੂਤ। ਕਿੰਨੇ ਜ਼ੋਰ ਦੇ ਨਾਲ ਇਹ ਸਲਾਹੁੰਦੇ ਆ ਕਿ ਕਿੱਡਾ ਵੱਡਾ, ਕਿੰਨਾ ਸੋਹਣਾ ਰੂਪ ਹੈ। ਕੇਤੀ ਦਾਤ ਜਾਣੇ ਕੌਣ ਕੂਤ, ਤੇ ਕੇਤੇ ਲੋਕਾਂ ਦੇ ਇਹ ਜਾਣਦੇ ਕਿ ਇਹਨਾਂ ਨੂੰ ਕਿੱਡੀਆਂ ਵੱਡੀਆਂ ਦਾਤਾਂ ਦਿੱਤੀਆਂ ਨੇ ਪਰਮਾਤਮਾ ਨੇ। ਕਿ ਕੇਤੀ ਦਾਤ ਜਾਣੇ ਕੌਣ ਕੂਤ, ਇਹ ਏਡੀਆਂ ਵੱਡੀਆਂ ਦਾਤਾਂ ਇਹਨੂੰ ਕਿਹਨੇ ਦੇ ਦਿੱਤੀਆਂ ਨੇ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਸ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਵਾਰ ਹੀ ਕਹਿ ਦਿੱਤਾ ਕਿ ਸ੍ਰਿਸ਼ਟੀ ਸਾਜੀ ਜਾਵੇ, ਫਿਰ ਲੱਖਾਂ ਹੀ ਦਰਿਆ ਬਣ ਗਏ, ਲੱਖਾਂ ਹੀ ਧਰਤੀਆਂ ਬਣ ਗਈਆਂ, ਲੱਖਾਂ ਹੀ ਪਤਾਲ ਬਣ ਗਏ, ਲੱਖਾਂ ਹੀ ਆਕਾਸ਼ ਬਣ ਗਏ ਤੇ ਲੱਖਾਂ ਹੀ ਸਮੁੰਦਰ ਬਣ ਗਏ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਜਿਹੜੀ ਵਾਹਿਗੁਰੂ ਤੇਰੀ ਕੁਦਰਤ ਆ, ਇਹਦੇ ਬਾਰੇ ਮੈਂ ਵਿਚਾਰ ਨਹੀਂ ਕਰ ਸਕਦਾ, ਮੈਂ ਨਹੀਂ ਦੱਸ ਸਕਦਾ ਕਿ ਕਿੱਡੀ ਵੱਡੀ ਕੁਦਰਤ ਆ ਤੇਰੀ। ਵਾਰਿਆ ਨਾ ਜਾਵਾਂ ਇੱਕ ਵਾਰ, ਇੱਕ ਵਾਰ ਵੀ ਇਹਤੋਂ ਵਾਰੇ ਨਹੀਂ ਜਾ ਸਕਦਾ, ਮੈਂ ਇੱਕ ਵਾਰ ਵੀ ਵਾਰਿਆ ਨਹੀਂ ਜਾ ਸਕਦਾ, ਇੱਕ ਵਾਰ ਬਲਿਹਾਰ ਨਹੀਂ ਜਾ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਵਾਹਿਗੁਰੂ, ਜੋ ਤੈਨੂੰ ਭਾਉਂਦਾ ਹੈ ਨਾ, ਉਹੋ ਹੀ ਚੰਗੀ ਕਾਰ ਹੈ। ਉਹ ਵਾਹਿਗੁਰੂ ਤੂੰ ਸਾਡੇ ਮਿਹਰ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਤੂੰ ਕਾਰ ਕਰਾ ਲੈਂਦਾ ਨਾ, ਉਹ ਭਲੀ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਕਿਉਂਕਿ ਜਿਹੜਾ ਪ੍ਰਮਾਤਮਾ ਹੈ ਨਾ, ਉਹ ਸਦਾ ਸਲਾਮਤ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਪਹਿਲਾਂ ਵੀ ਸੀ, ਫੇਰ ਵੀ ਸੀ, ਹੁਣ ਵੀ ਹੈ ਤੇ ਅੱਗੇ ਵੀ ਰਹੇਗਾ। ਇਹ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਸਾਡੇ ਤੇ ਕਿ ਸਾਨੂੰ ਮਨੁੱਖਾ ਜਨਮ ਦਿੱਤਾ ਹੈ। ਇਸ ਦੇਹ ਨੂੰ ਦੇਵਤੇ ਵੀ ਤਰਸਦੇ ਆ। ਜਿਹੜੇ ਦੇਵਤੇ ਆ ਨਾ, ਉਹ ਮੁਕਤ ਨਹੀਂ ਹੋ ਸਕਦੇ। ਤੇ ਜਿਹੜੇ ਗੁਰਸਿੱਖ ਆ, ਇਹਨਾਂ ਨੂੰ ਮੁਕਤੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਗੁਰਸਿੱਖ ਬਣੋ, ਅੰਮ੍ਰਿਤਧਾਰੀ ਹੋਵੋ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕੋ, ਰਹਿਤ ਮਰਿਆਦਾ ਨਾਲ ਰਹੋ ਤੇ ਤੁਹਾਡੇ 84 ਦੇ ਚੱਕਰ ਜਿਹੜੇ ਆ, ਇਹ ਕੱਟੇ ਜਾਂਦੇ ਆ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸ੍ਰੀ ਜਪੁਜੀ ਸਾਹਿਬ ਦੇ ਇਹਨਾਂ ਪੌੜੀਆਂ ਦੇ ਅਰਥ ਕਰਦਿਆਂ, ਵਿਆਖਿਆ ਕਰਦਿਆਂ ਇਹਦੇ ਬਾਰੇ ਜਿੰਨੀ ਕੁ ਬੁੱਧੀ ਆ, ਓਨਾ ਕੁ ਮੈਂ ਦੱਸ ਸਕਿਆ। ਗੁਰਬਾਣੀ ਅਗਾਧ ਬੋਧ ਹੈ, ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਅੱਗੇ ਤੋਂ ਮਹਾਰਾਜ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸੰਗਤਾਂ ਅਰਦਾਸ ਕਰਨ ਕਿ ਮੈਂ ਆਪ ਜੀ ਦੀ ਚੰਗੀ ਤੋਂ ਚੰਗੀ, ਵਧੀਆ ਤੋਂ ਵਧੀਆ ਸੇਵਾ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।